ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਜੋ ਪਹਿਲੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸੂਹੀ ਰਾਗ ਦੇ ਅੰਦਰ ਅੰਗ 762 ਅੰਗ ਤੇ ਇਹ ਪਾਵਨ ਪਵਿੱਤਰ ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ ਹੈ। ਰਾਗ ਸੂਹੀ ਮਹੱਲਾ ਪਹਿਲਾ ਕੁਚੱਜੀ, ਕੱਕੇ ਔਂਕੜ ਇਹ ਸੰਬੰਧਕ ਚੱਚੇ ਦੇ ਅਧਕ ਲਾ ਕੇ ਜੱਜੇ ਬਿਹਾਰੀ, ਕੁਚੱਜੀ ਬੋਲਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਝ ਕੁਚੱਜੀ ਅਮਾਵਣ ਡੋਸੜੇ। ਹੁਣ ਮੰਮੇ ਉੱਤੇ ਟਿੱਪੀ ਆ ਤੇ ਯੰਝਾ ਸ਼ਬਦ ਆਇਆ ਅੱਗੇ, ਇਹ ਨੱਕ ਦੇ ਵਿੱਚ ਉਚਾਰਨ ਹੋਵੇਗਾ। ਮੰਝ, ਮੰਝ ਕੁਚੱਜੀ ਅਮਾਵਣ, ਅਮਾਵਣ ਡੋਸੜੇ, ਇੱਥੇ ਵਿਸਰਾਮ ਹੈ। ਹਉ ਕਿਉ ਸਹੁ ਰਾਵਣ ਜਾਉ ਜੀਉ, ਇਕ ਦੂ ਇਕ ਚੜੰਦੀਆ, ਕੌਣ ਜਾਣੈ ਮੇਰਾ ਨਾਉ ਜੀਉ। ਚੜੰਦੀਆ ਤੇ ਵਿਸਰਾਮ ਹੈ। ਜਿਨੀ ਸਖੀ ਸਹੁ ਰਾਵਿਆ, ਸੇ ਅੰਬੀ ਛਾਵੜੀ ਇਹ, ਛਾਵੜੀ ਇਹ, ਇਹ ਜਿਹੜਾ ਸੰਬੰਧਕ ਲਾਉਣਾ, ਛਾਵੜੀ ਇਹ ਵੱਖਰਾ ਹੈ, ਛਾਵੜੀ ਇਹ ਜੀਉ। ਸੇ ਗੁਣ ਮੰਝ ਨਾ ਆਵਣੀ, ਆਵਣੀ ਤੇ ਵਿਸਰਾਮ ਹੈ। ਹਉ ਕੈ ਜੀ ਦੋਸ ਧਰਿਓ ਜੀਉ, ਕਿਆ ਗੁਣ ਤੇਰੇ ਵਿਥਰਾ, ਵਿਥਰਾ ਤੇ ਵਿਸਰਾਮ ਲਾਉਣਾ ਹੈ। ਹਉ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ। ਇਕਤ ਟੋਲ ਨਾ ਅੰਬੜਾ, ਅੰਬੜਾ ਤੇ ਵਿਸਰਾਮ ਹੈ। ਹਉ ਸਦ ਕੁਰਬਾਣੈ, ਕੁਰਬਾਣੀ ਨਹੀਂ ਪੜ੍ਹਨਾ, ਕੁਰਬਾਣੈ, ਕੁਰਬਾਣੈ ਤੇਰੇ ਜਾਓ ਜੀਉ। ਸੋਇਨਾ ਰੂਪਾ ਰੰਗੁਲਾ, ਇੱਥੇ ਵਿਸਰਾਮ ਹੈ। ਮੋਤੀ ਤੈ ਮਾਨਕ ਜੀਉ, ਸੇ ਵਸਤੂ ਸਹਿ ਦਿੱਤੀਆ, ਦਿੱਤੀਆ ਤੇ ਵਿਸਰਾਮ ਹੈ। ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਮੰਦਰ ਮਿੱਟੀ ਸੰਦੜੇ, ਮੰਦਰ ਮਿੱਟੀ, ਮਿੱਟੀ ਅਧਕ ਲਾ ਕੇ ਮਿੱਟੀ ਸੰਦੜੇ, ਇੱਥੇ ਵਿਸਰਾਮ ਹੈ। ਪੱਥਰ ਕੀਤੇ ਰਾਸ ਜੀਉ। ਹੋ ਏਨੀ ਟੋਲੀ ਭੁੱਲੀਅਸ, ਭੁੱਲੀਅਸ ਇੱਥੇ ਕੱਸ ਕੇ ਬੋਲਣਾ, ਭੁੱਲੀਅਸ ਤੇ ਇੱਥੇ ਵਿਸਰਾਮ ਹੈ। ਤਿਸ ਕੰਤ ਨਾ ਬੈਠੀ ਪਾਸ ਜੀਉ। ਅੰਬਰ ਕੂੰਜਾ ਕੁਰਲੀਆ, ਅੰਬਰ ਕੂੰਜਾ ਕੁਰਲੀਆ, ਇੱਥੇ ਵਿਸਰਾਮ ਹੈ। ਬਗ ਬੈਠੇ ਆਏ ਜੀਉ। ਬਗ ਬੈਠੇ ਨਹੀਂ ਪੜ੍ਹਨਾ, ਬੈਠੇ, ਬਹਿਠੇ, ਇਸ ਤਰ੍ਹਾਂ ਪੜ੍ਹਨਾ ਤੇ ਲਾ ਕੇ ਉਚਾਰਨ ਨਹੀਂ ਕਰਨਾ ਇਹਨੂੰ। ਬਗ ਬੈਠੇ ਆਏ ਜੀਉ। ਸਾ ਧਨ ਚੱਲੀ ਸਾਹੁਰੈ, ਇੱਥੇ ਵਿਸਰਾਮ। ਕਿਆ ਮੋਹ ਦੇਸੀ ਅੱਗੇ ਜਾਏ ਜੀਉ। ਸੁੱਤੀ ਸੁੱਤੀ ਝਾਲ ਥੀਆ, ਸੁੱਤੀ ਕੱਸ ਕੇ ਬੋਲਣਾ, ਸੁੱਤੀ ਸੁੱਤੀ ਝਾਲ ਥੀਆ। ਭੁੱਲੀ ਵਾਟੜੀ ਆਸ ਜੀਓ, ਵਾਟੜੀ ਆਸ, ਵਾਟੜੀ ਆਸ ਜੀਓ। ਤੈ ਸਹਿ ਨਾਲੋਂ ਮੁੱਤੀਅਸ, ਮੁੱਤੀਅਸ ਕੱਸ ਕੇ ਬੋਲਣਾ, ਮੁੱਤੀਅਸ, ਇੱਥੇ ਵਿਸਰਾਮ ਹੈ। ਦੁੱਖਾ ਕੂ ਤਰਿਆਸ ਜੀਓ, ਕੂ ਉੱਤੇ ਟਿੱਪੀ ਲੱਗੀ, ਧਿਆਨ ਰੱਖਣਾ, ਦੁੱਖਾ ਕੂ ਤਰਿਆਸ ਜੀਓ। ਤੁਧ ਗੁਣ ਮੈਂ ਸਭ ਅਵਗੁਣਾ, ਅਵਗੁਣਾ ਤੇ ਵਿਸਰਾਮ ਹੈ। ਇੱਕ ਨਾਨਕ ਕੀ ਅਰਦਾਸ ਜੀਓ। ਸਭ ਰਾਤੀ ਸੁਹਾਗਣੀ, ਇੱਥੇ ਵਿਸਰਾਮ ਹੈ। ਮੈਂ ਡੁਹਾਗਣ ਕਾਈ ਰਾਤ ਜੀਓ। ਸਭ ਰਾਤੀ ਸੁਹਾਗਣੀ, ਮੈਂ ਡੁਹਾਗਣ ਕਾਈ ਰਾਤ ਜੀਓ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।